ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸਾਰੇ ਵੀਰ ਬੜੇ ਉਤਸ਼ਾਹ ਨਾਲ ਇਕੱਠੇ ਹੋਏ ਨੇ, ਜੋ ਹਰ ਸਾਲ ਦੀ ਤਰ੍ਹਾਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਜੋ ਵੀਰ ਇਕੱਠੇ ਹੋ ਕਰਕੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਦੇ ਨੇ ਅਤੇ ਸ਼ਬਦ ਕੀਰਤਨ ਵਿੱਚ ਹਾਜ਼ਰੀ ਲਗਾਉਂਦੇ ਨੇ। ਸੋ ਸਮੂਹ ਜੱਥਾ ਚੌਂਕੀ ਜੱਥਾ ਜੋ ਹਰ ਸਾਲ ਦੀ ਤਰ੍ਹਾਂ ਸ਼ਬਦ ਚੌਂਕੀ ਜੱਥੇ ਵੱਲੋਂ ਹਾਜ਼ਰੀ ਲਵਾਈ ਜਾਂਦੀ ਹੈ। ਸੋ ਅਗਲੇ ਪੰਗ ਵੀ ਆਪ ਜੀ ਨੂੰ ਦਿਖਾਵਾਂਗੇ, ਆਪ ਜੀ ਨਾਲ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਹੁਣ ਆਪਾਂ ਅੱਗੇ ਨੂੰ ਚਾਲੇ ਪਾਉਣ ਲੱਗੇ ਆ ਫਰੀਦਕੋਟ ਸਾਹਿਬ ਨੂੰ। ਧੰਨ ਧੰਨ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਆਪਾਂ ਦਰਸ਼ਨ ਮੇਲਣ ਜਾ ਰਹੇ ਸੀਗੇ ਤੇ ਤੁਹਾਨੂੰ ਸਾਰੇ ਨਗਰ ਕੀਰਤਨ ਦਰਸ਼ਨ ਕਰਵਾਵਾਂਗੇ। ਜੁੜੇ ਰਹੋ ਮੇਰੇ ਨਾਲ ਤੁਸੀਂ। ਲਓ ਜੀ, ਆਪਾਂ ਬਾਈਕ ਆਪਣੇ ਪਾਰਕਿੰਗ ਚ ਲਾ ਚੁੱਕੇ ਹਾਂ। ਸੇਵਾਦਾਰ ਆਪਣੇ ਪਾਸ ਸਾਡੇ ਚੌਂਕੀ ਜਥੇ ਦੇ ਪ੍ਰਧਾਨ ਸਾਹਿਬ ਅਮਨ ਜੀ ਆ, ਸੇਵਾਦਾਰ ਸਾਡੇ ਦੇਖੋ ਤੁਸੀਂ। ਧੰਨ ਧੰਨ ਬਾਬਾ ਫਰੀਦ ਜੀ ਇਸ ਜਗ੍ਹਾ ਤੇ ਬੈਠੇ ਸਨ। ਇਸ ਤੇ ਬਾਬਾ ਫਰੀਦ ਜੀ ਦਾ ਖੰਡੇ ਛਕਿਆ ਹੋਇਆ। ਹਾਂਜੀ।
ਲੰਗਰ ਹਾਲ ਜੀ ਧੰਨ ਧੰਨ ਬਾਬਾ ਫ਼ਰੀਦ ਜੀ ਦੇ ਦਰਬਾਰ ਸਾਹਿਬ ਜੀ ਦਾ। ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਛਕ ਰਹੀਆਂ। ਦਰਸ਼ਨ ਕਰ ਸਕਦੇ ਹੋ ਤੁਸੀਂ ਵੀ। ਚਾਹ ਪਕੌੜੇ ਲੰਗਰ ਚੱਲ ਰਿਹਾ ਜੀ।
ਸਭ ਜਗ ਤੇਰਾ ਹੋਏ ਪਿਆਰਿਆ, ਸਭ ਜਗ ਤੇਰਾ ਹੋਏ।
ਸਭ ਜਗ ਤੇਰਾ ਹੋਏ ਪਿਆਰਿਆ, ਸਭ ਜਗ ਤੇਰਾ ਹੋਏ। ਸਭ ਜਗ ਤੇਰਾ ਹੋਏ ਪਿਆਰਿਆ, ਸਭ ਜਗ ਤੇਰਾ ਹੋਏ।
ਤੂੰ ਮੇਰਾ ਹੋਏ ਰਹੇ, ਜੇ ਤੂੰ ਮੇਰਾ ਹੋਏ ਰਹੇ।
ਜੇ ਤੂੰ ਮੇਰਾ ਹੋਏ ਰੇ, ਜੇ ਤੂੰ ਮੇਰਾ ਹੋਏ ਰੇ।
ਸਭ ਜਗ ਤੇਰਾ ਹੋਏ ਪਿਆਰਿਆ।
ਲੇਖਾ ਲੇਖਾ ਪਾਟ ਗਿਆ, ਧਰਮ ਰਾਜ ਦਾ ਲੇਖਾ ਲੇਖਾ ਪਾੜ ਗਿਆ। ਧਰਮ ਰਾਜ ਦਾ ਲੇਖਾ ਲੇਖਾ ਪਾੜ ਗਿਆ। ਧਰਮ ਰਾਜ ਦਾ ਲੇਖਾ ਲੇਖਾ ਪਾੜ ਗਿਆ।
ਮਿਲ ਗਏ ਸੰਤ ਪਿਆਰੇ ਲੇਖਾ ਪਾਟ ਗਿਆ, ਮਿਲ ਗਏ ਸੰਤ ਪਿਆਰੇ ਲੇਖਾ ਪਾਟ।
ਖਾਇਆ ਮਾਸ। ਇਹ ਦੋਨੇ ਨਾ ਮਚੂਏ, ਇਹ ਦੋਨੇ ਨਾ ਮਚੂਏ ਤੇ ਫਿਰ ਤੇ ਖਿੜਕੀਆਂ। ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ। ਜੇਠੀਆ ਤੇਰੀ ਦਾੜ੍ਹੀ ਆਈ ਪੂਰ, ਦੇਖ ਫਰੀਦਾ ਜੇਠੀਆ ਤੇਰੀ ਦਾੜ੍ਹੀ ਆਈ ਪੂਰ, ਦੇਖ ਫਰੀਦਾ ਜੇਠੀਆ ਤੇਰੀ ਦਾੜ੍ਹੀ ਆਈ ਪੂਰ। ਅੱਛਾ ਨੇੜੇ ਆ ਗਿਆ ਹਾਏ, ਅੱਛਾ ਨੇੜੇ ਆ ਗਿਆ, ਪਿੱਛੇ ਹੋ ਗਿਆ ਦੂਰ। ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ। ਯਾ ਤੂੰ ਵੀ ਬਖਸ਼ਿਆ ਜਾ ਫਰੀਦਾ, ਤੂੰ ਵੀ ਬਖਸ਼ਿਆ ਜਾ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਓ ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਓ ਕਾਲੇ ਮਹਿੰਡੇ ਕੱਪੜੇ ਤੇ ਕਾਲਾ ਮਹਿੰਡਾ ਵੇਸ,
ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ।
ਉਹ ਕਾਲੇ ਦਰਵੇਸ਼ ਫਰੀਦਾ ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ, ਉਹ ਤੁਰਿਆ ਤੁਰਿਆ ਜਾ ਫਰੀਦਾ ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਰੀਦਾ ਤੁਰਿਆ ਤੁਰਿਆ ਜਾ।
ਸਾਰੀ ਸੰਗਤ ਬੱਚੀ ਗਈਆਂ, ਤੂੰ ਵੀ ਬੱਚਾ ਜਾ ਫਰੀਦਾ, ਤੂੰ ਵੀ ਬੱਚਾ ਜਾ। ਤੁਰਿਆ ਤੁਰਿਆ ਜਾ ਫਰੀਦਾ ਤੁਰਿਆ ਤੁਰਿਆ ਜਾ, ਉਹ ਤੁਰਿਆ ਤੁਰਿਆ ਜਾ ਫਰੀਦਾ ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ।
ਉਹ ਰੋਟੀ ਮੇ
ਭੈਣੇ ਬਾਵਾ ਖਿੱਚੀ ਜਾਂਦੇ।
ਪੁਲ ਦੇ ਉੱਪਰ ਤਾਂ ਜੋ ਕੋਈ ਸੰਗਤ ਪਾਣੀ ਦੇ ਉੱਤੇ ਡਿੱਗ ਨਾ ਪਵੇ, ਇਸ ਕਰਕੇ ਐਨਡੀਆਰ ਦੀਆਂ ਟੀਮਾਂ ਵੀ ਇੱਥੇ ਖੜੀਆਂ ਹੋਈਆਂ। ਨਗਰ ਕੀਰਤਨ ਦਰਸ਼ਨ ਕਰ ਸਕਦੇ ਹੋ ਤੁਸੀਂ।
ਸਾਈਡ ਤੇ ਅੱਗੇ ਬੈਠ ਕੇ ਪ੍ਰਸ਼ਾਦਾ ਛਕੋ ਜੀ।
ਲਓ ਜੀ, ਆਪਾਂ ਹੁਣ ਘਰਾਂ ਨੂੰ ਵਾਪਸ ਚੱਲ ਪਏ ਆ।